ਅੱਜ ਬੜਾ ਗਮਗੀਨ ਮਾਹੌਲ ਆ। ਅਸੀਂ ਸਾਰੇ ਅੱਜ ਇੱਥੇ ਆਏ ਆ। ਜੋ ਕਰੂਰ ਭਰਿਆ ਵਰਤਾਰਾ ਪਿਛਲੇ 13 ਤੋਂ ਕੇਂਦਰ ਨੇ ਆਰੰਭ ਕੀਤਾ ਸੀਗਾ, ਅੱਜ ਜੋ ਅਸੀਂ ਉਹਨਾਂ ਅਗਾੜੀ ਸ਼ੱਕ ਸ਼ੁਬਾ ਰੱਖ ਰਹੇ ਸੀ ਵੀ ਇਹ ਸਾਨੂੰ ਨਹੀਂ ਲੱਗਦਾ ਵੀ ਇਹ ਜਮਹੂਰੀਅਤ ਦੀ ਕੋਈ ਪਛਾਣ ਹੈਗੀ ਆ, ਜਾਂ ਤੁਸੀਂ ਜਿਹੜਾ ਦਾਅਵਾ ਕਰਦੇ ਵੀ ਸਭ ਤੋਂ ਵੱਡਾ ਲੋਕਤੰਤਰ ਆ ਇਹ ਭਾਰਤ, ਉਹ ਪੀਸਫੁਲੀ ਢੰਗ ਨਾਲ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੰਦਾ, ਜਾਂ ਫਿਰ ਬਹਿ ਕੇ ਗੱਲ ਕਿਉਂ ਨਹੀਂ ਕਰ ਜਾਂਦਾ। ਔਰ ਸਾਡਾ ਸ਼ੰਕਾ ਸੀ ਵੀ ਇਹ ਮਾਹੌਲ ਦੇ ਵਿੱਚੋਂ ਸਾਡਾ ਨੁਕਸਾਨ ਹੋਊਗਾ, ਔਰ ਇਹ ਕੇਂਦਰ ਦੀ ਮਨਸ਼ਾ ਸੀ ਵੀ ਅਸੀਂ ਬਜੇਦੇ ਹਾਂ। ਔਰ ਉਹਨਾਂ ਨੇ ਜਿਵੇਂ ਕੱਲ੍ਹ ਬੁਲਟ ਇਸਤੇਮਾਲ ਕੀਤੀ ਹੈ, ਜਿਵੇਂ ਸਿੱਧੀਆਂ ਗੋਲੀਆਂ ਮਾਰੀਆਂ ਵਾ, ਇਹ ਉਹਦਾ ਰਿਜ਼ਲਟ ਹੈਗਾ ਵਾ ਜੋ ਕੁਝ ਅੱਜ ਹੋਇਆ। ਤੋ ਅੱਜ ਇਸ ਸੋਗਮਈ, ਪੂਰੇ ਦੇਸ਼ ਵਿੱਚ ਸੋਗਮਈ ਇੱਕ ਮਾਹੌਲ ਆ। ਇਸ ਦੁਖਦਾਈ ਘਟਨਾ ਤੋਂ ਬਾਅਦ ਲੋਕ ਘਰਾਂ 'ਚ ਰੋ ਰਹੇ ਨੇ। ਸਾਨੂੰ ਪੁਸ਼ਟੀ ਹੈ ਇਸ ਗੱਲ ਦੀ, ਜੋ ਕੁਝ ਹੋਇਆ ਲੋਕਾਂ ਦੇ ਮਨਾਂ 'ਚ ਗੁੱਸਾ ਹੋਰ ਵਧਿਆ ਹੈਗਾ ਵਾ, ਜੋ ਅਸੀਂ ਦੇਖ ਰਹੇ ਹੈਗੇ। ਤੋ ਉਸ ਰੋਸ ਨੂੰ ਦੇਖਦਿਆਂ ਹੋਇਆਂ ਸਾਡੇ ਦੋ ਫੋਰਮ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਗੈਰ ਰਾਜਨੀਤਿਕ, ਅੱਜ ਇਹ ਐਲਾਨ ਕਰਦਾ ਇਸ ਰੋਸ ਨੂੰ ਦੇਖਦਿਆਂ ਹੋਇਆਂ ਵੀ ਪੂਰੇ ਦੇਸ਼ ਦੇ ਵਿੱਚ ਸਾਰੇ ਘਰਾਂ ਦੇ ਵਿੱਚ ਕਾਲੇ ਝੰਡੇ ਲੱਗਣੇ ਚਾਹੀਦੇ ਆ। ਹਰ ਘਰ ਦੇ ਉੱਤੇ ਜਿਹੜੇ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਨਾਲ ਪਿਆਰ ਕਰਨ ਵਾਲੇ ਆ, ਸਾਰੇ ਪਿਆਰ ਕਰਨ ਵਾਲੇ ਆ, ਉਹ ਆਪਣੇ ਘਰਾਂ ਦੇ ਉੱਤੇ ਕਾਲੇ ਝੰਡੇ ਲਾਓ। ਜਿਹੜਾ ਵੀ ਕੋਈ ਵਹੀਕਲ ਆ, ਕਿਸੇ ਕੋਲੇ ਗੱਡੀ ਆ, ਮੋਟਰਸਾਈਕਲ ਆ, ਬੱਸ ਆ, ਟਰੱਕ ਆ, ਜੋ ਵੀ ਆ, ਜਿੰਨੇ ਵੀ ਵਹੀਕਲ ਆ ਆਪਣੇ ਸਾਰੇ ਵਹੀਕਲਾਂ 'ਤੇ ਇਸ ਕੇਂਦਰ ਨੇ ਜੋ ਜ਼ਬਰ ਢਾਇਆ, ਜਿਵੇਂ ਸਾਡਾ ਸਿੰਘ ਸ਼ਹੀਦ ਕੀਤਾ ਵਾ ਉਹਦੇ ਵਿਰੋਧ ਵਜੋਂ, ਔਰ ਜਿਵੇਂ ਫੱਟੜ ਕੀਤੇ ਆ ਬੰਦੇ, ਜਿਵੇਂ ਸਾਡੀ ਹੱਦ 'ਚ ਆ ਕੇ ਹਮਲਾ ਕੀਤਾ ਵਾ, ਉਹ ਸਾਰੀ ਗੱਲ ਨੂੰ ਲੈ ਕੇ ਹਰ ਵਹੀਕਲ 'ਤੇ, ਹਰ ਗੱਡੀ 'ਤੇ, ਹਰ ਘਰ ਦੇ ਉੱਤੇ ਜਿਹੜਾ ਕਾਲਾ ਝੰਡਾ ਚਾਹੀਦਾ। ਦੂਆ ਘਰਾਂ 'ਤੇ, ਦੁਕਾਨਾਂ 'ਤੇ ਵੀ, ਹਰ ਇੱਕ ਜਗ੍ਹਾ 'ਤੇ। ਦੂਸਰਾ।